ਬੀਤੇ ਦਿਨੀਂ ਸਪੈਸ਼ਲ ਕਾਡਰ ਅਧਿਆਪਕ ਫਰੰਟ ਪੰਜਾਬ ਦੇ ਆਗੂਆਂ ਨਾਲ ਮੀਟਿੰਗ ਵਿੱਚ ਵਿੱਤ ਮੰਤਰੀ ਪੰਜਾਬ ਵੱਲੋਂ ਬੋਲੀ ਗਈ ਮਾੜੀ ਸ਼ਬਦਾਵਲੀ ਲਈ ਵਿਰੋਧ ਦਰਜ ਕਰਦਿਆਂ ਹੋਇਆਂ ਸਪੈਸ਼ਲ ਕਾਡਰ ਅਧਿਆਪਕਾਂ ਵੱਲੋਂ 14 ਨਵੰਬਰ ਨੂੰ ਬਾਲ ਮੇਲੇ ਦਾ ਪੂਰਨ ਤੌਰ ਤੇ ਬਾਈਕਾਟ ਕੀਤਾ ਗਿਆ ਅਤੇ ਰੋਸ ਵਜੋਂ ਵਿੱਤ ਮੰਤਰੀ ਪੰਜਾਬ ਦੇ ਪੁਤਲੇ ਫੂਕੇ ਗਏ ਅਤੇ ਸਪੈਸ਼ਲ ਕਾਡਰ ਅਧਿਆਪਕ ਫਰੰਟ ਪੰਜਾਬ ਤੇ ਭਰਾਤਰੀ ਜਥੇਬੰਦੀਆਂ ਵੱਲੋਂ ਮੰਗ ਕੀਤੀ ਗਈ ਕਿ ਵਿੱਤ ਮੰਤਰੀ ਪੰਜਾਬ ਇਸ ਸ਼ਬਦਾਵਲੀ ਲਈ ਮਾਫੀ ਮੰਗਣ, ਨਹੀਂ ਤਾਂ ਆਉਣ ਵਾਲੇ ਸਮੇਂ ਵਿੱਚ ਵਿੱਤ ਮੰਤਰੀ ਪੰਜਾਬ ਦਾ ਲਗਾਤਾਰ ਵਿਰੋਧ ਚੱਲਦਾ ਰਹੇਗਾ ਅਤੇ 30 ਨਵੰਬਰ ਨੂੰ ਸੂਬਾ ਪੱਧਰੀ ਰੈਲੀ ਵੀ ਕੀਤੀ ਜਾਵੇਗੀ। ਇਸ ਮੌਕੇ ਹਰਪ੍ਰੀਤ ਕੌਰ, ਦਵਿੰਦਰ ਸੰਧੂ, ਮਨਪ੍ਰੀਤ ਸਿੰਘ ਮੋਂਗਾ, ਗੁਰਲਾਲ ਸਿੰਘ, ਅਨੁਭਵ ਗੁਪਤਾ ਸਮੇਤ ਅਧਿਆਪਕ ਮੌਜੂਦ ਸਨ।
ਪੇ ਸਕੇਲ ਲਾਗੂ ਕਰੋ।
ਲਾਗੂ ਕਰੋ, ਲਾਗੂ ਕਰੋ। ਹਾਏ, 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 ਹਾਏ। ਕੀ ਹੋਇਆ? ਚੀਮਾ ਮੋਇਆ। ਕੀ ਹੋਇਆ? ਚੀਮਾ ਮੋਇਆ। ਕਰੋ ਸਿਆਪਾ। ਹਾਏ, ਹਾਏ।
ਦਾ ਜਿਹੜਾ ਆ ਕਿ ਅਸੀਂ ਮੇਨ ਮਕਸਦ ਸੀਗਾ ਜਿਹੜਾ ਅਸੀਂ ਅੱਜ ਪੁਤਲਾ ਫੂਕ ਮੁਜ਼ਾਹਰਾ ਕੀਤਾ ਆ, ਉਹ ਥੋੜ੍ਹੇ ਦਿਨ ਪਹਿਲਾਂ ਹਰਪਾਲ ਚੀਮਾ ਜੀ ਨਾਲ ਜਿਹੜੀ ਮੀਟਿੰਗ ਹੋਈ ਆ, ਉਹਦੇ ਵਿੱਚ ਬਹੁਤ ਭੱਦੀ ਸ਼ਬਦਾਵਲੀ ਲੇਡੀ ਟੀਚਰ ਨੂੰ ਬੋਲੀ ਗਈ ਆ ਵੀ ਤੁਸੀਂ ਮੂੰਹ ਚੁੱਕ ਕੇ ਆ ਜਾਂਦੇ ਜੇ। ਸਾਨੂੰ ਮੀਟਿੰਗਾਂ ਦਿੰਦੇ ਨੇ ਤੇ ਅਸੀਂ ਮੂੰਹ ਚੁੱਕ ਕੇ ਜਾਂਦੇ ਆ, ਨਾ ਮੀਟਿੰਗਾਂ ਦੇਣ ਅਸੀਂ ਨਾ ਆ ਜਾਈਏ। ਤੇ ਦੂਸਰੀ ਗੱਲ ਆ, ਜਿਹੜੇ ਸਾਡੇ ਆ CSR rule, pay scale ਲਾਗੂ ਨਹੀਂ ਕੀਤਾ ਗਿਆ, ਜੋ ਕਿ ਸਰਕਾਰ ਨੇ 2 ਸਾਲ ਪਹਿਲਾਂ ਕਿਹਾ ਸੀਗਾ ਕਿ CSR rule ਸਾਰੇ ਲਾਗੂ ਕੀਤੇ ਜਾਣਗੇ, ਤੇ ਸਾਨੂੰ ਅਜੇ ਤੱਕ ਇੱਕ ਪੇ ਵਾਧਾ ਦਿੱਤਾ ਆ, ਪੇ ਸਕੇਲ ਲਾਗੂ ਨਹੀਂ ਕੀਤਾ ਗਿਆ, ਉਹ ਸਾਡਾ ਲਾਗੂ ਕੀਤਾ ਜਾਵੇ।
ਜੋ ਵੀ ਇਹ ਪੰਜਾਬ ਸਰਕਾਰ ਨੇ ਇਹ ਨਾਟਕ ਰਚਿਆ ਸਾਨੂੰ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦਾ, ਇੱਕ ਵੀ ਮੁਲਾਜ਼ਮ ਉਦੋਂ ਦਾ ਪੱਕਾ ਨਹੀਂ ਹੋਇਆ। ਹਾਂ, ਹੋਲਡਿੰਗ ਤੇ ਹੋਇਆ, ਬੋਰਡਾਂ ਤੇ ਹੋਇਆ, ਉੱਥੇ ਹੀ ਪੱਕੇ ਹੋ ਗਏ। ਕਾਗਜ਼ਾਂ ਦੇ ਵਿੱਚ ਸਿਰਫ ਰੈਗੂਲਰ ਦਾ ਨਾਂ ਦਿੱਤਾ ਗਿਆ ਸਾਨੂੰ ਕਿ ਰੈਗੂਲਰ ਕਰ ਦਿੱਤੇ ਗਏ, ਕੋਈ ਫੈਸਿਲਿਟੀ ਨਹੀਂ ਮਿਲੀ। ਹਾਂ, ਇਹ ਕਹਿੰਦੇ ਉਦੋਂ ਕਿ ਹਾਂ, ਇਹਨਾਂ ਦਾ ਪੇ ਸਕੇਲ ਵਧਾ ਦਿੱਤਾ, ਇਹਨਾਂ ਦੀ ਤਨਖਾਹ ਥੋੜ੍ਹੀ ਜਿਹੀ ਵਧਾ ਦਿੱਤੀ ਆ, ਤੇ ਫੇਰ ਗੱਲ ਠੀਕ ਸੀ। ਪਰ ਇਹਨਾਂ ਨੇ ਇਹ ਝੂਠ ਬੋਲਿਆ, ਇਹ ਲਾਰਾ ਲਾਇਆ ਕਿ ਆਪਾਂ ਇਹ ਮੁਲਾਜ਼ਮ ਜਿਹੜੇ ਪੱਕੇ ਕੀਤੇ ਆ, ਪਰ ਅਜਿਹਾ ਕੁਝ ਨਹੀਂ ਹੋਇਆ। ਅੱਜ ਸਾਡੇ ਸਕੂਲਾਂ ਦੇ ਵਿੱਚ ਜਿਹੜਾ ਬਾਲ ਦਿਵਸ ਦਾ ਮੇਲਾ ਲੱਗਣਾ ਸੀ, ਸਾਡੇ ਸਾਰੇ ਕੱਚੇ ਮੁਲਾਜ਼ਮਾਂ ਨੇ ਉਹਦਾ ਬਾਈਕਾਟ ਕੀਤਾ ਵਾ ਤੇ ਸਾਡੀ ਇਹ ਮੰਗ ਹੈ ਸਰਕਾਰ ਤੋਂ ਕਿ ਸਾਨੂੰ ਜਲਦੀ ਤੋਂ ਜਲਦੀ ਰੈਗੂਲਰ ਕੀਤਾ ਜਾਏ।
ਸਾਡੇ ਅਧਿਆਪਕ, ਮਹਿਲਾ ਅਧਿਆਪਕ ਪਿਛਲੇ ਦਿਨੀਂ ਮੀਟਿੰਗ ਤੇ ਗਏ ਸੀ। ਉੱਥੋਂ ਜਿਹੜੇ ਵਿੱਤ ਮੰਤਰੀ ਸਾਹਿਬ ਸੀ, ਉਹਨਾਂ ਨੂੰ ਬਹੁਤ ਗਲਤ ਬੋਲਿਆ ਮਹਿਲਾ ਅਧਿਆਪਕਾਂ ਨੂੰ। ਉਸ ਦੇ ਰੋਸ ਵਜੋਂ ਅਸੀਂ ਅੱਜ ਸਾਰੇ ਜ਼ਿਲ੍ਹਿਆਂ 'ਚ, ਪੰਜਾਬ ਭਰ ਵਿੱਚ ਪੁਤਲੇ ਫੂਕ ਮੁਜ਼ਾਹਰੇ ਤੇ ਡੀਸੀ ਰਾਹੀਂ ਮੰਗ ਪੱਤਰ ਦਿੱਤੇ ਸੀ। ਉਹ ਅੱਜ ਅਸੀਂ ਕਾਰਵਾਈ ਕੀਤੀ ਹੈ ਜੀ। ਪਰ ਸਾਡੇ ਅੱਜ ਤੋਂ 2 ਸਾਲ ਪਹਿਲਾਂ ਕੋਈ 12,700 ਅਧਿਆਪਕ ਨੂੰ ਆਰਡਰ ਦਿੱਤੇ ਸੀ, ਜਿੱਥੋਂ ਕੋਈ ਸਾਥੀ ਸਾਡੇ ਅਜੇ ਵੀ ਰਹਿੰਦੇ ਆ, ਉਹ ਜਿਹੜੇ 6500 ਤੇ ਕੰਮ ਕਰ ਰਹੇ ਨੇ। ਸਾਡਾ ਪਹਿਲਾ ਮਕਸਦ ਹੈ ਉਹਨਾਂ ਨੂੰ ਆਰਡਰ ਦਿੱਤੇ ਜਾਣ, ਜਿਹੜੇ ਸਾਡੀਆਂ ਰਹਿੰਦੀਆਂ ਮੰਗਾਂ ਸੀਐਸ ਰੂਲ ਤੇ ਪੇ ਸਕੇਲ, ਉਹ ਸਾਡਾ ਲਾਗੂ ਕੀਤਾ ਜਾਵੇ।